ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਵੈੜਾਂ ਆ ਗਈਆਂ ਵੀਰਿਓ, ਚੰਗੀਆਂ ਟੌਪ ਕਲਾਸ ਨੇ। ਆਓ ਵੀਰ ਜੀ, ਇਹਨਾਂ ਬਾਰੇ ਲਈਏ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ ਵੀਰ ਜੀ, ਕੀ ਹਾਲ ਚਾਲ?
ਵਧੀਆ ਵੀਰ ਜੀ, ਵਧੀਆ।
ਬਹੁਤ ਵਧੀਆ ਵੀਰ ਜੀ, ਬਹੁਤ ਵਧੀਆ।
ਵੀਰ ਜੀ, ਨਾਂ ਦੱਸਿਓ ਆਪਣਾ,
ਨਾਂ ਸੋਨੂ ਜੀ, ਪਿੰਡ ਭੋਮਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ ਜੀ।
ਫੋਨ ਨੰਬਰ ਦੱਸ ਦਿਓ।
ਅਠਾਨਵੇਂ ਸੱਤ ਚੁਰਾਸੀ ਜ਼ੀਰੋ ਦਸ ਉਣੰਜਾ।
ਠੀਕ ਹੈ ਜੀ। ਤੇ ਹੋਰ ਸੁਣਾਓ ਵੀਰ ਜੀ, ਕੰਮ ਵਧੀਆ ਚੱਲੀ ਜਾਂਦਾ ਜੀ?
ਵਧੀਆ ਵੀਰ ਜੀ, ਵਧੀਆ।
ਬਹੁਤ ਵਧੀਆ ਵੀਰ ਜੀ, ਬਹੁਤ ਵਧੀਆ ਜੀ।
Kuljinder Dairy Farm ਵੇਖਣ ਵਾਲਿਆਂ ਸਾਰਿਆਂ ਵੀਰ ਜੀ ਧੰਨਵਾਦ।
ਧੰਨਵਾਦ ਵੀਰ ਜੀ।
ਹਾਂਜੀ।
ਤੇ ਆਪਣੇ ਕੋਲ ਆ ਗਈਆਂ ਚੰਗੀਆਂ ਵੈੜਾਂ ਅੱਜ ਵੀਰ?
ਚੰਗੀਆਂ ਵੀਰ ਜੀ ਵੈੜਾਂ ਚੰਗੀਆਂ, ਚੰਗਾ ਡੰਗਰ ਲਿਆਈਦਾ ਵੀਰ ਜੀ, ਜਿਹੜਾ ਗਾਹਕ ਵੀ ਸਿਫਤ ਕਰੇ, ਕਿਸੇ ਦੇ ਕੋਲ ਜਾਵੇ ਉਹ ਵੀ ਵੀਰ ਭੈਣ ਭਰਾ ਖੜਨ।
ਠੀਕ ਹੈ ਜੀ।
ਬੜੇ ਵੀਰ ਜੀ ਵੀਰ ਭੈਣ ਭਰਾ ਸਪੋਰਟ ਡੇ ਆ ਕਰਨ।
ਬਿਲਕੁਲ ਬਿਲਕੁਲ ਜੀ।
ਹਾਂਜੀ।
ਠੀਕ ਹੈ ਵੀਰ ਜੀ, ਬਿਲਕੁਲ ਸਾਫ ਪਸ਼ੂ ਲੈ ਕੇ ਆਇਆ ਕਰੋ ਹਨਾ ਵੀਰ,
ਹਾਂਜੀ, ਸਾਫ ਵੀਰ ਜੀ, ਸਾਫ।
ਸਾਫ ਸਾਫ ਵੀਰ ਜੀ ਆਉਂਦਾ ਹੀ ਵੀਰ ਜੀ ਮਾਲ,
ਸਾਫ ਪਸ਼ੂ ਜਲਦੀ ਵੇਚਦਾ ਹਨਾ ਜੀ।
ਲਾਮੇ, ਹਾਂਜੀ,
ਮਾਲ ਲਿਆਈਦਾ ਹੀ ਸਾਫ ਹੈ ਵੀਰ ਜੀ, ਇੱਕ ਰੇਟ ਜਾਇਜ਼ ਹੁੰਦਾ ਵਾ।
ਲਾ ਲਾਮੇ ਵਾਲਾ ਕੰਮ ਹੀ ਨਹੀਂ ਕੋਈ ਕਰਨਾ।
ਬਿਲਕੁਲ ਬਿਲਕੁਲ ਜੀ।
ਹਾਂਜੀ, ਇੱਕ ਨਿੱਘਾ ਜਿਹਾ ਰੇਟ ਵੀਰ ਜੀ ਪਾਉਣਾ, ਨਿੱਕੇ ਨਿੱਕੇ ਰੇਟ।
ਬਿਲਕੁਲ ਬਿਲਕੁਲ ਬਿਲਕੁਲ, ਰੇਟ ਨਿੱਕੇ ਨਿੱਕੇ ਹਨਾ ਜੀ।
ਹਾਂਜੀ ਵੀਰ ਜੀ, ਬਿਲਕੁਲ ਛੋਟੇ ਛੋਟੇ ਰੇਟ ਆ, ਮਾਲ ਸਾਫ ਆ।
ਬਿਲਕੁਲ ਜੀ।
ਹਾਂਜੀ
ਦੋ ਵੈੜਾਂ ਆ ਗਈਆਂ ਵੀਰ ਜੀ ਕੋਲੋਂ ਨਾ,
ਹਾਂਜੀ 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 ਹਾਂਜੀ
ਹਾਂਜੀ, ਦੋ ਵੜਾ ਵੀਰ ਜੀ।
ਦੋ ਵੈੜਾਂ ਆ ਗਈਆਂ ਹਨਾ ਜੀ।
ਦੋ ਵੜਾਂ ਵੀਰ ਜੀ। ਇੱਕ ਵੀਰ ਜੀ ਤੁਹਾਡਾ ਚੈਨਲ ਚੱਲ ਪਿਆ, ਸਾਨੂੰ ਇਲਾਕੇ 'ਚ ਬੜੀ ਖੁਸ਼ੀ ਹੋਈ ਹੈ ਤੁਹਾਡਾ ਚੈਨਲ ਚੱਲਿਆ ਵਾ।
ਠੀਕ ਹੈ ਜੀ। ਠੀਕ ਹੈ ਜੀ।
ਇਸ ਤਰ੍ਹਾਂ ਹੀ ਵੀਰ ਜੀ ਚਲੋ ਵੀਰ ਭੈਣ ਭਰਾਵਾਂ ਨਾਲ ਸਾਰਿਆਂ ਰਲ ਮਿਲ ਕੇ ਕੰਮ ਚੱਲਦਾ ਜਾਵੇ।
ਬਿਲਕੁਲ ਬਿਲਕੁਲ, ਤੁਹਾਡੇ ਸਾਥ ਨਾਲ ਚੱਲਿਆ ਜੀ, ਸਾਰੇ ਵੀਰਾਂ ਦੇ ਸਾਥ ਨਾਲ ਚੱਲਿਆ।
ਹਾਂਜੀ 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 ਵੀਰ ਜੀ, ਹਾਂਜੀ ਹਾਂਜੀ ਬਹੁਤ ਵੀਰ ਜੀ ਸਾਨੂੰ ਫਾਇਦਾ ਹੈ ਤੁਹਾਡੇ ਚੈਨਲ ਦਾ,
ਸਾਨੂੰ ਬਹੁਤ ਫਾਇਦਾ ਹੋਇਆ ਜਿੱਦਾਂ ਦਾ ਚੈਨਲ ਚੱਲ ਪਿਆ, ਸਾਰੇ ਡੰਗਰ ਵਿਕਦੇ ਜਾਂਦੇ ਆ।
ਠੀਕ ਹੈ ਵੀਰ ਜੀ, ਬਿਲਕੁਲ ਬਿਲਕੁਲ ਜੀ।
ਬਹੁਤ ਜ਼ਿਆਦਾ। ਹਾਂਜੀ ਹਾਂਜੀ ਹਾਂਜੀ
ਚਲੋ ਸਾਨੂੰ ਵੀ ਖੁਸ਼ੀ ਹੁੰਦੀ ਹੈ ਹਨਾ ਜੀ। ਬਿਲਕੁਲ ਜੀ। ਤੇ ਬਾਕੀ ਤੁਹਾਡਾ ਵੀ ਧੰਨਵਾਦ ਹੈ, ਤੁਸੀਂ ਬੁਲਾਉਂਦੇ ਹੋ ਹਨਾ ਜੀ।
ਹਾਂਜੀ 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 ਸ਼ੁਰੂ ਸ਼ੁਰੂ।
ਤੇ ਕਰੀਏ ਸ਼ੁਰੂ ਵੀਰ ਜੀ ਵੈੜਾਂ ਤੋਂ? ਠੀਕ ਹੈ ਜੀ। ਹਾਂਜੀ ਵੀਰ ਜੀ, ਇਹਦੇ ਬਾਰੇ ਦੱਸ ਦਿਓ ਵੈੜ ਬਾਰੇ।
ਇਹ ਵੀਰ ਜੀ ਪਹਿਲਾ ਸੂਆ ਵੈੜ ਜੇ, ਇਹਦੇ ਕੋਲ ਵੀਰ ਜੀ ਦੁੱਧ ਹੈਗਾ ਸੱਤ ਕਿਲੋ।
ਹਾਂਜੀ। ਅੱਛਾ ਜੀ।
ਪਹਿਲਾ ਸੂਆ ਵੱਛੀ ਆ।
ਹਾਂਜੀ।
ਵੱਛੀ ਵੀਰ ਜੀ ਵੇਖੋ, ਮਾਰੋ ਕੈਮਰਾ, ਵੱਛੀ ਦੱਸਦੀ ਆ ਕਿ ਮੈਂ ਹੈਗੀ ਜਿੰਨੇ ਜੋਗੀ ਹੈਗੀ।
ਬਿਲਕੁਲ ਬਿਲਕੁਲ।
ਪੱਕਾ ਸੱਤ ਲੀਟਰ ਜੇ ਲੀਟਰ ਮਾਰਵਾ।
ਸੱਤ ਲੀਟਰ ਵੀਰ ਜੀ ਲੀਟਰਾਂ ਦਾ ਦੁੱਧ ਆ।
ਸੱਤ ਲੀਟਰ ਹੈਗਾ ਜੀ।
ਹਾਂਜੀ, ਇਹ ਚੈੱਕ ਪਾਸ ਕਰਾਈ ਜੇ ਵੀਰ ਜੀ, ਡਾਕਟਰ ਨੇ ਛਾਕੇ ਦੱਸੀ ਜੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਸੂਣ ਵਾਲੀ ਨਹੀਂ ਕਹਿ ਕੇ ਦੇਣੀ, ਡਾਕਟਰ ਨੇ ਛਾਕੇ ਦੱਸੀ ਆ।
ਚਲ ਤੋਕੜ ਤੋਕੜ ਮੰਨ ਕੇ ਕੋਈ ਲਵੇ ਵੀਰ ਹਨਾ ਜੀ।
ਭਾਈ ਤੋਕੜ ਤੋਕੜ ਮੰਨ ਕੇ ਲਵੇ ਕੋਈ ਸਾਡੇ ਕੋਲ।
ਰੇਟ ਵੀ ਰੇਟ ਵੀ ਤੋਕੜ ਵਾਲਾ ਕਰਨਾ ਤੁਸੀਂ
ਹਾਂਜੀ, ਰੇਟ
ਰੇਟ ਵੀ ਤੋਕੜਾਂ ਵਾਲੇ ਨਿਗਾਹ ਆ,
ਹਨਾ ਜੀ। ਠੀਕ ਹੈ ਜੀ।
ਬਾਕੀ ਵੀਰ ਜੀ ਨਿੱਕੀ ਨਾ ਵੇਖੇ, ਦੁੱਧ ਅਠਾਰਾਂ ਲੀਟਰ ਕੱਢਦੀ ਰਹੀ ਜੇ।
ਨਿਗਾਹ ਆ ਰੇਟ। ਦੁੱਧ ਵੀ ਜੀ ਦੁੱਧ
ਇਹ ਚੰਗੀ
ਹਾਂਜੀ, ਵਧੀਆ ਦੁੱਧ,
ਵਧੀਆ
ਕਲਾ ਚ ਰਹੀ ਹਨਾ ਜੀ,
ਚੰਗੇ ਥਣ
ਕੱਢਦੀ ਜੇ।
ਚੰਗੀ ਨਸਲ ਦੀ ਆ।
ਭੰਡਾ ਚੰਗਾ ਮਾਰਦੀ ਆ।
ਥਣ ਵਿਖਾਓ
ਹਾਂਜੀ, ਚੰਗੇ ਥਣ।
ਹਜੇ ਪਸਮ ਕੇ ਹੋਰ ਵਧੀਆ ਕੱਢ ਆਉਂਦੀ, ਪਸਮ
ਵੀਰ ਜੀ ਵੈੜ ਦੇ, ਵੇਖੋ ਥਣ, ਵੇਖੋ ਥਣ, ਵੇਖੋ ਵੈੜ ਦੇ।
ਠੀਕ ਹੈ।
ਕੇ ਹੋਰ ਵਧੀਆ ਕੱਢ ਆਉਂਦੀ।
ਅਜੇ ਪਸਮ ਕੇ ਤੇ ਹੋਰ ਥਣ ਕੱਢ ਹੋਣਾ ਤੇ ਵੈੜ ਕਾਦੀ ਵੀਰ ਜੀ ਵੇਖੋ, ਐਂ ਗੋਲ ਗੋਲ ਦਾ ਬੱਚਾ ਹੀ ਆ ਵੈੜ ਜੀ, ਕਬੂਤਰ ਦਾ ਬੱਚਾ।
ਠੀਕ ਹੈ ਜੀ। ਠੀਕ ਹੈ ਵੀਰ ਜੀ। ਬਿਲਕੁਲ ਠੀਕ ਹੈ ਜੀ। ਚੰਗੀ ਠੰਡੀ ਸੀਲ ਆ ਵੀਰੇ ਵੈੜ।
ਠੰਡੀ ਸੀਲ ਵੀਰ ਜੀ ਪੂਰੀ ਆ, ਵੇਖੋ
ਹਾਂ,
ਕਿਆ ਬਾਤਾਂ ਜੀ।
ਐ ਪੂਰੀ ਠੰਡੀ ਸੀਲ, ਇਹੋ ਜਿਹੀ ਨਹੀਂ ਗੱਲ ਕੋਈ ਵੀਰ ਜੀ, ਠੰਡੀ ਸੀਲ ਵੇਖੋ, ਠੰਡੀ ਸੀਲ, ਠੰਡੀ ਸੀਲ।
ਬਿਲਕੁਲ ਬਿਲਕੁਲ ਜੀ। ਠੀਕ, ਠੰਡੀ ਸੀਲ ਆ ਗਈ ਹੈ ਨਾ ਜੀ। ਖੋਲੋ ਵੀਰ ਜੀ, ਤੋਰਾ ਵਿਖਾਈਏ।
ਲੈ ਕੇ ਲਿਆਈਦਾ ਵੀ ਡੰਗਰ ਠੰਡਾ ਸੀਲ ਆ, ਕੋਈ ਭਾਵੇਂ ਜਨਾਨੀ ਚੋਵੇ, ਵੀਰ ਭੈਣ ਭਰਾ ਚੋਵੇ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਭਾਵੇਂ ਨਿਆਣੇ ਚੋਣ।
ਬਿਲਕੁਲ ਜੀ। ਵੇਖੋ ਵੀਰੇ, ਚੰਗੀ ਵੈੜ ਆ ਗਈ ਆ, ਚਮਕ ਚੁਮਕ ਵਾਲੀ ਆ ਵੀਰੇ, ਰਾਜੀ ਫੁੱਲ ਆ ਗਈ ਆ। ਸੱਜਰ ਦਾ ਵੀਰੂ ਨਹੀਂ ਚੰਗਾ ਰਿਕਾਰਡ ਦੱਸਦੇ ਪਏ ਆ, ਚੰਗੇ ਰਿਕਾਰਡ ਦੀ ਵੈੜ ਆ। ਬਾਕੀ ਵੀਰੋ ਚੈੱਕ ਕਰ ਲਓ, ਚਮਕ ਫੁੱਲ ਆ ਵੈੜ ਦੀ, ਰਾਜੀ ਵੀ ਫੁੱਲ ਆ, ਥਣ ਨੋਕ ਵਾਲਾ ਲੱਗਿਆ, ਚੰਗੀ ਵੈੜ ਵੀਰੇ ਆ ਗਈ ਆ।
ਖਿਲਾਰਿਓ।
ਆਹ ਵੇਖ ਲਓ, ਠੰਡੀ ਸੀ।
ਵੇਖੋ ਵੀਰਿਓ, ਕਿਆ ਬਾਤਾਂ ਜੀ, ਨੋਕ ਵਾਲਾ ਥਣ ਆ ਗਿਆ ਜੀ।
ਆਹੋ, ਪਸਮਾ ਆ ਗਿਆ ਜੇ, ਪਸਮਿਆ ਨਹੀਂ ਆ।
ਬਿਲਕੁਲ।
ਹਾਂਜੀ।
ਬਾਕੀ ਵੀਰੇ ਨਾੜਾ ਨੂੜਾ ਚੈੱਕ ਕਰ ਲਓ, ਚੰਗੇ ਰਿਕਾਰਡ ਵਾਲੀ ਰਹੀ ਆ। ਬਾਕੀ ਵੀਰੇ ਦੂਜੇ ਕੁ ਸੂਏ ਦੀ ਹੋਣੀ ਆ ਜੇ ਤੋਕੜ।
ਹਾਂਜੀ, ਦੂਜੇ ਸੂਏ ਜੇ।
ਠੀਕ ਹੈ ਜੀ, ਠੀਕ ਹੈ ਜੀ, ਬਿਲਕੁਲ।
ਦੂਜਾ ਸੂਆ ਵੀਰ ਜੀ, ਦੂਜਾ ਸੂਆ ਜੇ।
ਗਾਂ ਬਾ ਭਾਰੀ ਆ, ਸ਼ੱਕ ਚ ਦੱਸ ਗਿਆ ਡਾਕਟਰ।
ਚੱਕ ਕੇ ਦੱਸੀ ਡਾਕਟਰ ਨੇ ਵੀਰ ਜੀ, ਅਸੀਂ ਤੋਕੜ ਕਹਿ ਕੇ ਦੇਣੀ ਆ, ਕਿਸੇ ਵੀ ਭੈਣ ਭਰਾ ਦੇ ਘਰੇ ਨਿਕਲ ਵੀ ਸਕਦੀ ਜੇ।
ਅੱਛਾ ਜੀ, ਠੀਕ ਹੈ ਵੀਰੇ। ਬਿਲਕੁਲ ਬਿਲਕੁਲ
ਹਾਂਜੀ, ਐ ਪੂਰੀ ਜਾਨ ਚ ਆ ਵੈੜ ਵੀਰੇ, ਥੋੜੀ ਜਾਨ ਚ, ਪੂਰੀ ਜਾਨ ਚ ਆ ਵੈੜ,
ਲਾਊ ਜੀ ਆ।
ਬਿਲਕੁਲ ਬਿਲਕੁਲ ਜੀ।
ਲਹੂ ਚ ਆ ਵੈੜ। ਹਾਂਜੀ,
ਦੋ ਦੋ ਧਾਰਾਂ ਮਾਰ ਕੇ ਵਿਖਾ ਦੇ।
ਹਾਂਜੀ, ਮਾਰ ਦੋ ਤਾਂ ਨਾ, ਠੰਡੀ ਸੀਲ ਆ।
ਹਾਂ
ਠੰਡੀ ਸੀ ਵੀਰ ਜੀ ਪੂਰੀ। ਆਹ ਵੇਖੋ, ਲਿਆਓ ਇੱਧਰ ਵੀਰ ਜੀ ਕੈਮਰਾ।
ਬਿਲਕੁਲ ਬਿਲਕੁਲ।
ਐ ਵੀਰ ਜੀ ਚਵਾ ਵੇਖੋ ਲੱਗਾ ਕਰੇ।
ਠੀਕ ਹੈ ਵੀਰ ਜੀ, ਠੀਕ ਹੈ, ਠੀਕ ਹੈ, ਠੀਕ ਹੈ। ਬਾਕੀ ਵੀਰੇ ਪਸਮ ਕੇ ਤਾਂ ਹੋਰ ਚੰਗਾ ਜਵਾਬ ਆਂਦਾ ਹੋਊਗਾ, ਹਨਾ ਜੀ?
ਅਜੇ ਪਸਮਿਆਂ ਨਹੀਂ ਵੀਰ ਜੀ, ਪਸਮਿਆਂ ਹੋਰ ਥਣ ਕੱਢੇ
ਗੇਟ ਗੇਟ ਥਾਂ ਲੈ ਜਾਂਦੀ ਵੀਰ ਜੀ।
ਚੰਗੀ ਵੈੜ।
ਗੇਟ ਗੇਟ।
ਅੱਛਾ ਜੀ, ਇਹ ਤੋਹਫਾ ਹੀ ਹੈ ਚੰਗੀ, ਹਨਾ ਜੀ?
ਐ ਵੀਰ ਜੀ ਤੋਹਫਾ ਤੋਹਫਾ ਵੀਰ ਜੀ ਵੈੜ।
ਨਗੀਨਾ ਲੈ ਕੇ ਆਇਓ।
ਵੀਰ ਜੀ ਜਿਹੜੇ ਵੀਰ ਨੂੰ ਪਰਖਿਆ ਨਾ ਯਾਦ ਨਸਲ ਦਾ, ਉਹਨੇ ਵੀਰ ਜੀ ਪਹਿਲੇ ਫੋਨ ਤੇ ਮਿੰਟ ਹੀ ਲਾਉਣਾ ਲੈ ਆਉਣੀਆਂ ਵੀਰ ਜੀ।
ਹਾਂਜੀ, ਬਿਲਕੁਲ ਵੀਰੇ, ਬਿਲਕੁਲ। ਬਾਕੀ ਵੇਖੋ ਵੀਰੇ, ਚਮਕ ਚਮਕ ਵਾਲੀ ਵੈੜ ਆ, ਰਾਜੀ ਫੁੱਲ ਆ।
ਵੈੜ ਜਿੰਨੀ ਵੀ ਵੀਰ ਜੀ ਵੈੜ ਹੈਗੀ, ਵੈੜ ਦੱਸਦੀ ਹੈ ਕਿ ਮੈਂ ਹੈਗੀ ਆ।
ਠੀਕ ਹੈ ਜੀ।
ਹਾਂਜੀ,
ਤੇ ਵੀਰ ਜੀ ਮੁੱਲ ਦੀ ਗੱਲ ਕਰੀਏ, ਕਿੰਨੇ ਕੁ ਦੀ ਦੇ ਦੇਣੀ ਆ?
ਮੁੱਲ ਵੀਰ ਜੀ ਜਾਇਜ਼ ਹੀ ਆ।
ਹਾਂਜੀ,
ਮੁੱਲ ਵੀਰ ਜੀ ਕਰਨ ਨੂੰ ਭਾਵੇਂ ਜਿੰਨਾ ਮਰਜ਼ੀ ਕਰੀ ਜਾਈਏ।
ਵੀਹ ਹਜ਼ਾਰ ਦੀ ਦੇ ਦਾਂਗੇ ਵੀਰ ਜੀ।
ਵੀਹ ਹਜ਼ਾਰ ਦੀ?
ਹਾਂਜੀ।
ਹਾਂ ਨਹੀਂ,
ਹਾਂ ਨਹੀਂ।
ਹਾਂ ਨਾ ਵੀਰ ਜੀ ਫਿਰ ਉੱਨੀ ਹਜ਼ਾਰ ਦੀ, ਉੱਨੀ ਹਜ਼ਾਰ ਦੀ।
ਉੱਨੀ ਹਜ਼ਾਰ ਦੀ ਯਾਰ ਛੱਡਣਾ
ਹਾਂਜੀ,
ਹਾਂਜੀ।
ਨਹੀਂ, ਜਾਇਜ਼ ਆ ਰੇਟ, ਜਾਇਜ਼ ਆ।
ਜਾਇਜ਼ ਰੇਟ ਵੀਰ ਜੀ।
ਬਾਕੀ ਵੀਰੇ ਵੇਖ ਲਓ, ਚਮਕ ਵਾਲੀ ਵੈੜ ਆ ਗਈ ਆ।
ਠੰਡੀ ਸੀਲ ਵੀਰ ਜੀ ਵੱਛੀ।
ਦੁੱਧ ਕਿੰਨਾ ਦੱਸਿਆ ਵੀਰੇ?
ਦੁੱਧ ਵੀਰ ਜੀ ਸੱਤ ਕਿਲੋ, ਪੱਕਾ ਸੱਤ ਸੱਤ ਕਿਲੋ ਵਧੇਗੀ ਵੀਰ ਜੀ, ਰਾਤੀ ਲਿਆਂਦੀ ਆ
ਸੱਤ ਕਿਲੋ ਦੁੱਧ।
ਤੇ ਬਾਕੀ ਨਾ ਸ਼ੱਕ 'ਚ ਜੇ ਥੋੜੀ ਜੀ ਸਾਨੂੰ ਡਾਕਟਰ ਨੇ ਕਿਹਾ ਕਿ ਪੰਦਰਾਂ ਦਿਨਾਂ ਬਾਅਦ ਚੈੱਕ ਕਰਾ ਲਿਓ,
ਅੱਛਾ ਜੀ,
ਪੰਦਰਾਂ ਦਿਨਾਂ ਬਾਅਦ।
ਤੇ ਜਿਹੜਾ ਲੈ ਜਾਊਗਾ ਤੇ ਜਰਾ ਗਰਮ ਚੀਜ਼ਾਂ ਨਾ ਚਾਰੇ।
ਜੇ ਵੀਰ ਜੀ ਜੇ ਕਿਤੇ ਉਹ ਵੈੜ ਨਿਕਲ ਆਈ, ਉਹ ਵੈੜ ਪੈਂਤੀ ਹਜ਼ਾਰ ਦੀ ਆ।
ਬਿਲਕੁਲ ਬਿਲਕੁਲ। ਹਾਂ ਠੀਕ ਹੈ ਜੀ, ਠੀਕ ਹੈ,
ਹੁਣ ਵੀਰ ਜੀ ਅਸੀਂ ਤੋਕੜਾਂ ਦੇ ਭਾਅ ਦੇ ਦੇਣੀ ਆ।
ਬਿਲਕੁਲ ਬਿਲਕੁਲ।
ਹਾਂਜੀ,
ਬਾਕੀ ਵੀਰੇ ਉੱਨੀ ਹਜ਼ਾਰ ਚੋਂ ਚਲੋ ਕੋਈ ਵੀਰ ਦੂਰੋਂ ਚੱਲ ਕੇ ਆਊਗਾ, ਮਾਂ ਤਾਨ ਕਰ ਦਿਓ, ਹਨਾ
ਕਰਾਂਗੇ ਵੀਰ
ਕਰਾਂਗੇ ਵੀਰ ਜੀ,
ਜੀ?
ਜੀ, ਕਰਾਂਗੇ।
ਕਰਾਂਗੇ, ਕਰ ਦਾਂਗੇ ਵੀਰ ਜੀ।
ਇਹਨੇ ਦੀ ਅਫਸਰ ਵੱਛੀ ਨਹੀਂ ਮੈਂ ਦਿੰਦਾ ਵੀਰ ਜੀ।
ਬਿਲਕੁਲ ਬਿਲਕੁਲ, ਜਾਇਜ਼ ਰੇਟ ਆ ਵੀਰ ਜੀ ਤੁਹਾਡਾ।
ਹਾਂਜੀ, ਜਾਇਜ਼ ਰੇਟ ਆ ਵੀਰ ਜੀ, ਬਿਲਕੁਲ ਜਾਇਜ਼ ਰੇਟ, ਨਿੱਕਾ ਜਿਹਾ ਰੇਟ ਪਾਇਆ ਜੇ।
ਬਿਲਕੁਲ ਜੀ, ਬਿਲਕੁਲ। ਬਾਕੀ ਵੀਰੇ ਰਾਜੀ ਫੁੱਲ ਆ, ਚਮਕ ਬੜੀ ਆ, ਕਿਹੜਾ ਵੀਰ ਦੂਰੋਂ ਚੱਲ ਕੇ ਆ ਜਾਊਗਾ, ਪਸੰਦ ਜ਼ਰੂਰ ਆਊਗੀ। ਬਾਕੀ ਵੇਖੋ ਵੀਰੇ, ਪਸੰਦ ਹੀ ਜਾਂਦੀ ਆ ਹਨਾ, ਧਾਰਾਂ ਮਾਰੀਆਂ ਨਾ,
ਹਾਂਜੀ ਹਾਂਜੀ ਵੀਰ ਜੀ, ਆ ਮੈਂ ਠੰਡੀ ਸੀਲ, ਕੋਈ ਗੱਲ ਹੀ ਨਹੀਂ ਵੀਰ ਜੀ, ਭਾਵੇਂ ਜਿੱਧਰੋਂ ਮਰਜ਼ੀ ਬੈਠੇ ਰਹੋ।
ਹੱਥ ਲਾਇਆ ਬਸ
ਆ ਵੇਖੋ ਹੱਥ ਲਾਇਆ ਪਸਮ ਪਈ ਵੀਰ ਜੀ, ਵੇਖੋ ਹੱਥ ਲਾਇਆ, ਇਹ ਨਹੀਂ ਕਿ ਲੱਤ ਮਾਰੂਗੀ, ਭਾਵੇਂ ਇੱਧਰੋਂ ਬੈਠੇ ਰਹੋ ਵੀਰ ਜੀ।
ਕਿਆ ਬਾਤਾਂ ਜੀ। ਥਾਣ ਵੇਖੋ ਵੀਰਿਓ, ਇਹ ਕਿਆ ਬਾਤਾਂ ਨੇ, ਕਿੱਲੇ ਹੀ ਗੱਡਿਆ ਵੀਰੇ ਥਾਣਾ ਹਨਾ, ਨੋਕ ਵਾਲਾ ਥਾਣ ਆ ਗਿਆ।
ਹਾਂਜੀ ਹਾਂਜੀ, ਵੈੜ ਕਦੀ ਵੀਰ ਜੀ ਦੱਸਦੀ ਆ ਕਿ ਹੈਗੀ ਆ ਤੇ
ਠੀਕ ਹੈ ਜੀ, ਬਿਲਕੁਲ ਜੀ। ਵੇਖੋ ਵੀਰੇ, ਗਾਡਰ ਵਾਂਗੂ ਸਿੱਧੀ ਸਾਦੀ ਆ, ਰਾਜੀ ਫੁੱਲ ਆ, ਰੇਟ ਵੀਰ ਦਾ ਜਾਇਜ਼ ਆ ਉੱਨੀ ਹਜ਼ਾਰ ਦੀ।
ਸਿੱਧੀ ਵੀਰ ਜੀ ਪੂਰੀ। ਨਿਗਾਹ ਆ ਰੇਟ ਵੀਰ ਜੀ, ਨਿਗਾਹ ਆ।
ਹਾਂਜੀ, ਆ ਦੂਜੇ ਨੰਬਰ ਤੇ ਆ ਗਈ ਵੀਰ ਜੀ,
ਇਹਦੇ ਕੋ ਵੀਰ ਜੀ ਗਿਆਰਾਂ ਕਿਲੋ ਦੁੱਧ ਜੇ।
ਗਿਆਰਾਂ ਕਿਲੋ ਦੁੱਧ ਆ ਗਿਆ।
ਹਾਂਜੀ, ਸੂਆ ਇਹ ਵੀ ਵੀਰ ਜੀ ਦੂਜਾ ਜੇ, ਦੂਜਾ
ਅੱਛਾ, ਦੂਜਾ ਸੂਆ ਆ ਗਿਆ ਜੀ,
ਵੀਰ ਜੀ, ਦਸ ਲੀਟਰ ਦੀ ਗਰੰਟੀ ਦੇਵਾਂਗੇ।
ਸੂਆ। ਦਸਾਂ ਕਿਲੋਆਂ ਦੀ,
ਦਸਾਂ ਦੀ ਗਰੰਟੀ ਆ।
ਹਾਂਜੀ, ਦਸਾਂ ਕਿਲੋ।
ਦਸਾਂ ਕਿਲੋਆਂ ਦੀ ਗਰੰਟੀ ਆ ਸਾਡੀ, ਦਸਾਂ ਕਿਲੋਆਂ ਦੀ।
ਠੀਕ ਹੈ ਜੀ।
ਕੋਈ ਵੀਰ ਭੈਣ ਭਰਾ ਜੇ ਆਨਲਾਈਨ ਖੜਦਾ ਦਸਾਂ ਕਿਲੋਆਂ ਦੀ।
ਤੇ ਸੂਈ ਨੂੰ ਬਹੁਤਾ ਚਿਰ ਨਹੀਂ ਹੋਇਆ, ਦੋ ਢਾਈ ਮਹੀਨੇ ਹੋਏ ਜੀ।
ਅੱਛਾ, ਥੋੜਾ ਟਾਈਮ ਹੋਇਆ।
ਸੂਈ ਨੂੰ ਬਹੁਤਾ ਚਿਰ ਨਹੀਂ ਹੋਇਆ। ਹਾਂਜੀ ਹਾਂਜੀ,
ਠੀਕ ਹੈ,
ਤੇ ਤੂੜੀ ਕਰਕੇ ਪ- ਦੁੱਧ ਘਟ ਗਿਆ, ਨਹੀਂ ਤਾਂ ਪੰਦਰਾਂ ਸੋਲਾਂ ਲੀਟਰ ਜੀ।
ਜੇ ਕੋਈ ਵੀਰ ਜੀ ਚੰਗੀ ਸੇਵਾ ਲੈ ਗਿਆ ਬਹੁਤਾ ਨਹੀਂ ਤਾਂ ਬਾਰਾਂ ਤੇਰਾਂ ਕਿਲੋ ਦੁੱਧ ਦੇਈ ਜਾਊਗੀ ਪੱਠਿਆਂ ਦੇ।
ਠੀਕ ਹੈ ਵੀਰੇ,
ਇਹ ਤੂੜੀ ਪੈਣ ਦੀ ਗੜੀ ਨਰੀ ਸਾਡੇ ਕੋਲ।
ਤੋਰੋ ਤੋਰੋ ਵੀਰ ਜੀ।
ਚਲੋ ਭਾਜੀ।
ਵੇਖੋ ਜੀ, ਬਿਲਕੁਲ ਸੱਚਾਈ ਦੱਸੀ ਆ ਵੀਰੋ ਨਾ, ਥੋੜੇ ਟਾਈਮ ਦੀ ਸੂਈ ਆ ਤੇ ਥਣ ਵੇਖੋ ਵੀਰੋ, ਕਿਆ ਬਾਤਾਂ ਨੇ ਜੀ।
ਹਾਂਜੀ ਵੀਰ ਜੀ, ਤੱਕ ਥੋੜੀ ਜਿਹੀ ਗਾਂ ਦੱਸਦੀ ਆ, ਪਰ ਹੈ ਗਾਂ ਚੰਗੀ ਆ।
ਚੰਗੀ ਵੈੜ ਆ ਵੀਰੇ, ਚੰਗੀ ਆ। ਥਣ ਥੁਣ ਬਹੁਤ ਸਪੈਸ਼ਲ ਲੱਗਿਆ ਜੀ।
ਡਰੇ ਨਾ ਬੱਚਿਆਂ ਦੇ।
ਮਾੜਾ ਜਿਹਾ ਵੀਰ ਜੀ ਕੈਮਰੇ ਤੋਂ ਡਰਦੀ, ਹੋਰ ਨਹੀਂ ਗੱਲ ਕੋਈ,
ਬਿਲਕੁਲ ਬਿਲਕੁਲ।
ਲੈ ਜਾ।
ਕੈਮਰੇ ਤੋਂ ਡਰਦੀ।
ਉਹ ਤਾਂ ਠੰਡੀ ਸੀ ਨਾ ਵੀਰੇ ਪੂਰੀ?
ਠੰਡੀ ਸੀ, ਠੰਡੀ ਸੀ, ਉਹ ਤੇ ਮਾਰਦੇ ਧਾਰਾਂ ਖੁੰਨੇ, ਠੰਡੀ ਸੀ ਉਹ।
ਠੀਕ ਆ ਜੀ, ਬਿਲਕੁਲ ਜੀ।
ਇਹੋ ਜਿਹੀ ਨਹੀਂ, ਕੈਮਰੇ ਤੋਂ ਕੈਮਰੇ ਤੋਂ ਡਰਦੀ ਆ।
ਥੋੜਾ ਡਰਦੀ ਆ ਹਨਾ ਜੀ?
ਕੈਮਰੇ ਤੋਂ ਡਰ।
ਬਿਲਕੁਲ
ਬੰਦੇ ਵੇਖ ਕੇ ਤਿੰਨ ਚਾਰ ਫਿਰ ਤੁਹਾਨੂੰ ਪਤਾ ਫਰਕ ਪੈਂਦਾ ਹੀ ਆ।
ਹਾਂਜੀ ਹਾਂਜੀ ਹਾਂਜੀ,
ਬਿਲਕੁਲ ਬਿਲਕੁਲ। ਵੀਰੂ ਨੇ ਇੱਕਦਮ ਗਏ ਨਾ ਲੱਗੇ, ਉਹ ਥੋੜਾ ਘਾਬਰ ਗਈ।
ਬਸ ਬਸ ਘਾਬਰ ਗਈ ਆ।
ਠੀਕ ਹੈ ਜੀ। ਬਾਕੀ ਵੀਰੇ ਚੈੱਕ ਕਰ ਲਓ ਥਣ, ਕਿਆ ਬਾਤਾਂ ਜੀ।
ਇਹ ਵੀਰ ਜੀ ਧੱਕ ਥੋੜੀ ਗਾਂ ਰੱਖਦੀ, ਗਾਂ ਜਿੰਨੀ ਵੀ ਆ ਸਫਾਈ 'ਚ ਆ।
ਨੌ ਨੌ ਕਾਲਾ ਥਣ ਆ ਗਿਆ ਹਨਾ ਜੀ,
ਨੋਕ ਵਾਲਾ ਥਣ ਲੱਗਾ ਵੀਰ ਜੀ, ਨੋਕ ਵਾਲਾ, ਸਫਾਈ 'ਚ ਆ ਵੜ ਜਿੰਨੀ ਵੀ ਹੈਗੀ ਆ।
ਵੱਡੇ ਪੱਲੇ 'ਚ ਆ ਗਈ ਆ।
ਵੱਡੇ ਪੱਲੇ, ਵੱਡੇ ਪੱਲੇ 'ਚ ਚੰਗਾ ਵੀਰ ਜੀ, ਕੋਈ ਬਹੁਤਾ ਨਹੀਂ ਤੇ ਅਠਾਰਾਂ ਵੀਹ ਲੀਟਰ ਸੱਜਣ ਨੇ ਦਿੱਤਾ ਦੁੱਧ ਅਜੇ।
ਤੇ ਸੱਜਰ ਨੇ ਵੀ ਚੰਗਾ ਦੁੱਧ ਚਵਾਇਆ ਉਹ ਵੀਰ, ਅਠਾਰਾਂ ਵੀਹ ਦੇ ਕਰੀਬ ਰਹੀ ਹਨਾ ਜੀ।
ਹਾਂਜੀ, ਅਜੇ ਵੀਰ ਜੀ ਬਹੁਤੀ ਨਹੀਂ ਤੇ ਦੋ ਢਾਈ ਮਹੀਨੇ ਸੂਈ ਨੂੰ, ਜੇ ਕੋਈ ਵੀਰ ਚੰਗੀ ਸੇਵਾ ਕਰ ਗਿਆ ਵੇਲੋ ਨਿਰੀ ਤੂੜੀ ਗੜੀ ਪੈਣ ਲਈ ਜੇ।
ਬਿਲਕੁਲ ਵੀਰੇ ਬਿਲਕੁਲ।
ਹਰਿਆ ਜਵਾਰ ਵਾਲਾ ਕੋਈ ਵੀਰ ਲਾ ਗਿਆ ਤੇਰਾਂ ਚੌਦਾਂ ਕਿਲੋ ਦੁੱਧ ਕਰ ਜੂਗੀ, ਚੰਗੀ ਸੇਵਾ ਦੇ ਦੁੱਧ ਚੰਗਾ ਕਰੂਗੀ।
ਚੰਗੀ ਸੇਵਾ ਤੇ ਚੰਗਾ ਦੁੱਧ ਭਰ ਜੂ। ਠੀਕ ਆ ਜੀ।
ਦੋ ਢਾਈ ਮਹੀਨੇ ਸਾਰੇ ਸੂਈ ਨੂੰ ਹੋਏ ਆ।
ਹੁਣ ਦੁੱਧ ਕਿੰਨਾ ਆ ਗਿਆ ਵੀਰੇ ਥੱਲੇ?
ਹੁਣ ਵੀਰ ਜੀ ਗਿਆਰਾਂ ਕਿਲੋ ਦੁੱਧ ਹੈ, ਦਸ ਕਿਲੋਆਂ ਦੀ ਗਰੰਟੀ, ਕੋਈ ਭਾਵੇਂ ਆਨਲਾਈਨ ਲੈ ਜੇ ਭਾਵੇਂ ਜਿੱਦਾਂ ਮਰਜੀ, ਦਸਾਂ ਕਿਲੋਆਂ ਦੀ
ਦਸ ਲੀਟਰਾਂ ਦੀ ਗਰੰਟੀ।
ਦਸਾਂ ਦੀ ਗਰੰਟੀ ਹਨਾ ਜੀ, ਤੇ ਬਿਨਾਂ ਰੱਸੀ ਤੋਂ ਮੰਗੇ ਤੋਂ।
ਗਰੰਟੀ। ਹਾਂਜੀ ਹਾਂਜੀ, ਬਿਨਾਂ ਰੱਸੀ ਤੋਂ ਦੋ ਡੰਗ ਤਸੱਲੀ ਕਰਕੇ ਸਾਡੇ ਘਰੋਂ ਖੜੇ।
ਹਾਂਜੀ, ਦੋ ਡੰਗ ਤਸੱਲੀ ਕਰਕੇ ਕੋਈ ਖੜੇ।
ਚਵਾ ਇੱਕ ਨੰਬਰ।
ਚਵਾ ਇੱਕ ਨੰਬਰ ਹੋਊ, ਭੂਰ ਛਟਾ ਹੋਊ।
ਬਹੁਤ ਵਧੀਆ, ਐ ਉਂਗਲ ਉਂਗਲ ਜਿੰਨੀ ਮੋਟੀ ਧਾਰ ਜੀ।
ਹਾਂਜੀ,
ਕਿਆ ਬਾਤਾਂ ਜੀ। ਵੇਖੋ ਵੀਰੇ, ਵੱਡੇ ਪੱਲੇ 'ਚ ਆ ਗਈ ਆ, ਥਣ ਵੀ ਸਪੈਸ਼ਲ ਲੱਗਿਆ, ਨੋਕ ਵਾਲਾ ਥਾਣਾ।
ਥਾਣ ਵਿਖਾਓ, ਵੇਖੋ ਵੀਰ ਜੀ, ਥਾਣ ਵੇਖੋ ਲੱਗਾ,
ਬਾਕੀ ਵੀਰੇ ਦੁੱਧ ਵਾਲੀਆਂ ਨਿਸ਼ਾਨੀਆਂ ਪੂਰੀਆਂ ਨੇ, ਨਾੜਾ ਨੂਣਾ ਚੈੱਕ ਕਰ ਲਓ ਵਾਨੇ ਦੀਆਂ।
ਵੇਖੋ ਇੱਧਰ ਵੇਖੋ, ਥਾਣ ਵੇਖੋ ਲੱਗਾ,
ਚੰਗੀ ਆ ਵੀਰੇ, ਚੰਗੀ ਆ।
ਇਹ ਵੀਰ ਜੀ ਮਾੜਾ ਜਿਹਾ ਪਹਾੜਾ ਪਾ ਕੇ ਜਾਣਾ ਪਾਉਣਾ ਪੈਂਦਾ ਜੀ।
ਵੇਖੋ ਵੀਰ ਜੀ ਥਾਣ ਲੱਗਾ, ਨਿਆਣਾ ਵਾਂਗ ਵੀਰ ਜੀ ਵੰਗਾ
ਅੱਛਾ, ਵੰਗਾ ਪਾ
ਠੰਡੀ
ਪਾਉਣਾ ਪੈਂਦਾ।
ਲੈਂਦੇ ਆ।
ਓਦਾਂ ਸੀਲ ਆ, ਲੱਤ ਨਹੀਂ ਹਿਲਾਉਂਦੀ।
ਹਾਂਜੀ ਵੀਰ ਜੀ,
ਇਹ ਸੀਲ ਆ।
ਹਾਂਜੀ, ਸੀਲ ਜੀ।
ਐ ਲੱਤ ਨਾ ਹਿਲਾਊ, ਜਿੱਥੇ ਲੱਤ ਰੱਖਤੀ, ਲੱਤ ਗੜਤੀ, ਉੱਥੇ ਲੱਤ ਰਹੂਗੀ।
ਠੀਕ ਹੈ ਵੀਰੇ, ਠੀਕ ਹੈ ਜੀ। ਵੇਖੋ ਵੀਰੇ, ਚੰਗੀ ਵਹਿੜ ਆ ਗਈ ਵੱਡੇ ਪੱਲੇ 'ਚ ਆ, ਥਣ ਤੁਹਾਨੂੰ ਸਪੈਸ਼ਲ ਲੱਗਿਆ। ਬਾਕੀ ਵੀਰ ਉਹਨਾਂ ਨੇ ਦੱਸਤਾ ਕਿ ਠੰਡੀਆਂ ਸੀਲ ਨੇ, ਵੰਗਾ ਪਾਉਣਾ ਪੈਂਦਾ ਹਨਾ ਜੀ।
ਵੰਗਾ ਪਾਉਣਾ ਪੈਂਦਾ ਵੀਰ ਜੀ, ਵੰਗਾ ਪਾਵੇ ਭਾਵੇਂ ਜਿਹੜਾ ਮਰਜੀ, ਭਾਵੇਂ ਵੀਰ ਚੋਵੇ ਭਾਵੇਂ ਭੈਣ ਚੋਵੇ, ਜਿਹੜਾ ਮਰਜੀ ਚੋਵੇ, ਲੱਤ ਨਾ ਗਾਂ ਹਿਲਾਊ, ਜਿੱਥੇ ਲੱਤ ਰੱਖ ਲਈ ਲੱਤ ਰੱਖ ਲਈ।
ਠੀਕ ਹੈ ਜੀ। ਵੀਰ ਜੀ ਮੁੱਲ ਦੀ ਗੱਲ ਕਰੀਏ ਕਿੰਨੇ ਦੇ ਦੇਣੀ?
ਮੁੱਲ ਵੀਰ ਜੀ ਅਸੀਂ ਚਲੋ ਜੇ,
ਤੀਹ ਹਜ਼ਾਰ ਮੰਗਦੇ ਜੀ।
ਤੀਹ ਹਜ਼ਾਰ ਜੀ।
ਹਾਂਜੀ,
ਹਾਂਜੀ
ਹੋਰ ਜਾਣ ਦਿਓ ਜਾਇਜ਼।
ਦੋ ਹਜ਼ਾਰ ਛੱਡ ਦਾਂਗੇ ਵੀਰ ਜੀ।
ਕਰ ਲਓ ਕਰ ਲਓ, ਅਠਾਈ ਹਜ਼ਾਰ
ਅਠਾਈ ਦੀ, ਪੂਰੇ ਪੰਜੀ ਦੀ,
ਹਾਂਜੀ, ਚਲੋ ਵੀਰ ਜੀ ਜਾਣ ਦਾਂਗੇ, ਦੇ ਦਾਂਗੇ,
ਦੇ ਦਾਂਗੇ,
ਪੂਰੇ ਪੰਜੀ ਹਜ਼ਾਰ ਦੀ।
ਦੇ ਦਾਂਗੇ ਵੀਰ ਜੀ।
ਦੇ ਦਾਂਗੇ ਵੀਰ ਜੀ, ਦੇ ਦਾਂਗੇ। ਛੋਟ ਚ ਇਹ ਚੋਂ ਛੋਟ ਛਾੜੀ ਕਰਨੀ ਹੈ ਉਹਨੇ, ਛੋਟ ਹੀ ਕਰਨੀ ਜੀ,
ਤੇ ਜੇ ਛੋੜ ਹੋਊਗੀ ਤੇ ਜੇ ਕੋਈ ਵੀਰਾ ਜੋੜਾ ਪਾਲੂ ਵੈੜਾਂ ਦਾ
ਦੇ ਦਾਂਗੇ ਵੀਰ ਜੀ ਜਾਇਜ਼।
ਫਿਰ ਵੀਰ ਜੀ ਬਤਾਲੀ ਹਜ਼ਾਰ ਦਾ ਦੇ ਦਾਂਗੇ ਜੋੜਾ।
ਬਤਾਲੀ ਦਾ, ਹੋ
ਹਾਂਜੀ,
ਚਾਲੀ ਦਾ ਦੇ ਦਾਂਗੇ ਵੀਰ ਜੀ, ਚਾਲੀ ਦਾ ਦੇ
ਚਾਲੀ ਦਾ।
ਚਾਲੀ ਦਾ ਦੇ ਦਾਂਗੇ, ਕੋਈ ਨਹੀਂ।
ਚਾਲੀ ਦਾ ਦੇ ਦਾਂਗੇ।
ਠੀਕ ਹੈ, ਜਾਇਜ਼ ਰੇਟ ਆ ਵੀਰੇ ਤੁਹਾਡਾ, ਜਾਇਜ਼ ਆ ਜੀ।
ਚਾਲੀ ਹਜ਼ਾਰ ਦਾ ਜੀ ਵੀਰ ਜੀ।
ਚਾਲੀ ਹਜ਼ਾਰ ਦਾ ਜੋੜਾ ਹੀ ਆ ਗਿਆ,
ਦੂਰ ਦੂਰ ਹੀ ਖਾਣਾ ਵੀਰ ਭੈਣ ਭਰਾ ਨੇ, ਜੋੜਾ ਚੰਗਾ ਖਾਣਾ ਵਾ। ਜੇ ਕੋਈ ਦੂਰ ਦੂਰ ਖੜੂਗਾ ਜੋੜਾ ਵਾਰਾ ਖਾਣਾ ਵਾ,
ਚੰਗਾ ਜੋੜਾ ਆ ਗਿਆ ਵੀਰੇ। ਚੰਗੇ ਰਿਕਾਰਡ ਵਾਲੀਆਂ ਨੇ, ਥਣ ਥੁਣ ਚੰਗੇ ਲੱਗੇ ਆ, ਨੋਕ ਵਾਲੇ ਥਣ ਆ ਗਿਆ ਹਨਾ ਵੈੜਾਂ ਨੂੰ।
ਕਿਉਂਕਿ ਵੀਰ ਜੀ ਕਈ ਵੀਰ ਦੂਰੋਂ ਫੋਨ ਕਰਦੇ ਚਾਰ ਪੰਜ ਹਜ਼ਾਰ ਕਿਰਾਇਆ ਲੱਗ ਜਾਂਦਾ ਵਾ,
ਹਾਂਜੀ, ਬਹੁਤ ਵਧੀਆ ਵੀਰ ਜੀ।
ਲੱਗ ਜਾਂਦਾ, ਲੱਗ ਜਾਂਦਾ ਜੀ।
ਤੇ ਕੋਈ ਵੀਰ ਜੋੜਾ ਖੜੂਗਾ ਚਲੋ ਚਾਰ ਹਜ਼ਾਰ ਕਿਰਾਇਆ ਪੰਜ ਹਜ਼ਾਰ ਕੱਲੀ ਦਾ ਜੋੜੇ ਦਾ ਲੱਗ ਜਾਣਾ, ਬਾਈ ਇਕੱਠਾ ਜੋੜਾ ਚੱਲ ਜਾਣਾ ਵਾ।
ਜਿਹੜਾ ਵੀ ਖੜੂਗਾ ਯਾਦ ਹੀ ਕਰੂਗਾ।
ਬਿਲਕੁਲ ਬਿਲਕੁਲ।
ਯਾਦ ਹੀ ਕਰੂਗਾ ਵੈੜਾਂ ਚੰਗੀਆਂ ਚੰਗੀਆਂ।
ਯਾਦ ਕਰ, ਚੰਗੀਆਂ ਵੈੜਾਂ ਆ ਗਈਆਂ ਨਾ, ਚਮਕ ਵਾਲੀਆਂ ਆ ਗਈਆਂ ਨੇ, ਨੋਕ ਵਾਲੇ ਥਣ ਆ ਗਿਆ ਹਨਾ ਜੀ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ ਜੀ, ਠੀਕ ਹੈ ਜੀ। ਬਾਕੀ ਵੀਰੇ ਚੈੱਕ ਕਰ ਲਓ, ਚੰਗੀਆਂ ਵੈੜਾਂ ਨੇ। ਬਾਕੀ ਇਹ ਇਹ ਵੈੜ ਸ਼ੱਕ ਜੀ ਦੱਸੀ ਹਨਾ, ਤੋਕੜ ਰੇਟ ਦਾ ਤੋਕੜ ਦਾ ਹੋਇਆ,
ਸ਼ੱਕ ਜੀ ਵੀਰ ਜੀ ਦੱਸੀ ਜੇ। ਹਾਂਜੀ ਹਾਂਜੀ, ਤੋਕੜ ਦਾ
ਤੋਕੜ ਦਾ, ਤੋਕੜ ਚ
ਤੋਕੜ ਕਰਕੇ ਦੇਣੀ ਆ।
ਰੇਟ ਦਿੱਤਾ ਜੇ
ਹਾਂਜੀ, ਤੋਕੜ ਚ।
ਤੇ ਵੀਰੇ ਇੱਕ ਇਹਨਾਂ ਦੋਵਾਂ ਨੂੰ ਇਕੱਠੀਆਂ ਨੂੰ ਤੋਰੋ। ਚਾਲੀ ਹਜ਼ਾਰ ਦਾ ਜੋੜਾ ਹੋ ਗਿਆ।
ਚਾਲੀ ਹਜ਼ਾਰ ਦਾ ਜੋੜਾ ਵੀਰ ਜੀ, ਚਾਲੀ ਹਜ਼ਾਰ ਦਾ ਜੋੜਾ
ਠੀਕ ਆ ਜੀ। ਬਾਕੀ ਵੀਰ ਜੀ ਕੋਈ ਕੱਲੀ ਕੱਲੀ ਮੰਗੂ ਕਰ ਦਿਓ ਮਾਂ ਤਨ ਹਨਾ ਜੀ।
ਵੀਰ ਜੀ। ਕੱਲੀ ਕੱਲੀ ਦਾ ਰੇਟ ਦੱਸਿਆ, ਕੋਈ ਗੱਲ ਨਹੀਂ। ਇੱਕ ਵਾਰੀ ਵੀਰ ਭੈਣ ਭਰਾ ਫੋਨ ਲਾਵੇ, ਪਤਾ ਨਹੀਂ ਕਿੱਥੇ ਹੋਈ ਨਹੀਂ ਆ, ਫੋਨ ਲਾਵੇ।
ਅੱਛਾ ਜੀ, ਕਿਆ ਬਾਤ ਹੈ ਜੀ। ਵੇਖ ਲਓ ਵੀਰਿਓ, ਮਾਂ ਤਨ ਵੀ ਖੁੱਲੇ ਕਰਤੇ ਵੀਰ ਉਹਨਾਂ ਨੇ, ਰੇਟ ਵੀ ਜਾਇਜ਼ ਕਰਤੇ ਆ, ਵੈੜਾਂ ਵੀ ਚੰਗੀਆਂ ਨੇ, ਚਮਕ ਵਾਲੀਆਂ ਨੇ। ਬਾਕੀ ਵੀਰੇ ਤੋਰਾ ਚੈੱਕ ਕਰ ਲਓ ਇੱਕ ਵਾਰੀ ਵੈੜਾਂ ਦਾ। ਵੇਖੋ ਵੀਰਿਓ, ਚੰਗੀਆਂ ਵੈੜਾਂ ਆ ਗਈਆਂ ਨੇ।
ਥਣ ਥੁਣ ਵਧੀਆ ਲੱਗੇ ਨੇ, ਚਵਾ ਚੰਗੇ ਲੱਗੇ ਨੇ।
ਪੂਰੀ ਵੀਰ ਜੀ ਲਹੂ ਚ ਵੱਛੀ ਆ, ਵੱਛੀ ਦੱਸਦੀ ਆ ਤੇ।
ਬਿਲਕੁਲ ਬਿਲਕੁਲ ਠੀਕ ਹੈ ਵੀਰੇ, ਚੰਗੀਆਂ ਵੈੜਾਂ ਨੇ। ਵੇਖੋ ਵੀਰੇ, ਤੋਰੇ ਤਾਰੇ ਚੈੱਕ ਕਰੋ ਵੈੜਾਂ ਦੇ, ਰੇਟ ਵੀ ਜਾਇਜ਼ ਆ, ਥਣ ਥੁਣ ਵੀ ਵਧੀਆ ਲੱਗੇ ਨੇ, ਚਵਾਈ ਵਾਲੇ ਲੱਗੇ ਨੇ। ਤੋਰ ਦੋ ਵੀਰ ਜੀ, ਤੋਰ ਦੋ। ਚੰਗੀਆਂ ਵੈੜਾਂ ਆ ਗਈਆਂ ਵੀਰੇ, ਚਾਲੀ ਹਜ਼ਾਰ ਦੀਆਂ ਹੋ ਗਈਆਂ ਜੋੜਾ ਹਨਾ।
ਹਾਂ,
ਹਾਂਜੀ ਹਾਂਜੀ, ਚਾਲੀ ਹਜ਼ਾਰ
ਬਾਕੀ ਕੋਈ ਵੀਰ
ਚਾਲੀ ਹਜ਼ਾਰ ਹੋ ਗਿਆ।
ਦਾ ਵੀਰ ਜੀ ਜੋੜਾ।
ਫੋਨ ਲਾਵੇ।
ਹਾਂਜੀ, ਫੋਨ ਲਾਵੇ ਦੇ ਦਾਂਗੇ ਕੋਈ।
ਵੀਰ ਜੀ ਇਹ ਨਹੀਂ ਵੀ ਫੋਨ ਲਾਵੇ ਕੋਈ ਵੀਰ ਭੈਣ ਭਰਾ, ਦੇ ਦਵਾਂਗੇ, ਖਾਲੀ ਨਹੀਂ ਮੋੜਦੇ, ਦੇ ਦਵਾਂਗੇ, ਫੋਨ ਲਾਵੇ ਕੋਈ ਵੀਰ ਭੈਣ ਭਰਾ।
ਠੀਕ ਹੈ ਜੀ, ਠੀਕ ਹੈ ਵੀਰੇ, ਠੀਕ ਹੈ ਜੀ, ਬਿਲਕੁਲ ਬਿਲਕੁਲ ਜੀ।
ਹਾਂਜੀ।
ਬਾਕੀ ਵੇਖੋ ਵੀਰਿਓ, ਰੇਟ ਵੀਰ ਉਹਨਾਂ ਦੇ ਜਾਇਜ਼ ਹੋ ਗਿਆ। ਬਾਕੀ ਸਾਰੇ ਵੀਰਾਂ ਨੂੰ ਇਹ ਬੇਨਤੀ ਹੁੰਦੀ ਆ ਵੀਰੇ, ਤੁਸੀਂ ਪਸ਼ੂ ਦੇ ਲਾਗੇ ਇੱਕ ਟਾਈਮ ਜ਼ਰੂਰ ਪਹੁੰਚਿਆ ਕਰੋ, ਆਪ ਦੀ ਚਵਾਈ ਕਰਿਆ ਕਰੋ, ਪਾਸ ਕਰਿਆ ਕਰੋ, ਉਹ ਵੀਰ ਜੀ ਤੁਹਾਡਾ ਆਪ ਦਾ ਫਰਜ਼ ਬਣਦਾ ਜੀ। ਹਾਂਜੀ ਵੀਰ ਜੀ, ਆਪਣਾ ਨਾਮ ਦੱਸ ਦਿਓ ਫਿਰ।
ਨਾਂ ਸੋਨੂ ਜੀ, ਪਿੰਡ ਭੁੰਮਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ ਜੀ।
ਹਾਂਜੀ
ਤੇ ਫੋਨ ਨੰਬਰ ਅਠਾਨਵੇਂ ਸੱਤ ਚੁਰਾਸੀ ਜ਼ੀਰੋ ਦਸ ਉਣੰਜਾ।
ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।